ਗੱਲ ਇਹ ਹੈ, ਫਰਮਾਇਸ਼ ਇੱਕ ਨਹੀਂ ਹੈ, ਕਈ ਨੇ। ਸੌ ਦੇ ਨੋਟ ਦੀ ਫਰਮਾਇਸ਼ ਹੈ, ਉਹ ਵੀ ਮੈਂ ਸੁਣੀ ਹੈ। ਉਸ ਤੋਂ ਪਹਿਲਾਂ ਇੱਕ ਦੋ ਫਰਮਾਇਸ਼ਾਂ ਨੇ, ਉਹ ਪੂਰੀਆਂ ਕਰ ਲੈਣ ਦੋ, ਸੌ ਦਾ ਨੋਟ ਵੀ ਸੁਣਾਵਾਂਗੇ। ਮੈਂ ਚਾਹੁੰਦਾ ਕੋਈ ਟਾਈਮ ਬੇਕਾਰ ਬਿਲਕੁਲ ਨਾ ਜਾਵੇ, ਵਿਅਰਥ ਨਾ ਜਾਵੇ। ਸਭ ਤੋਂ ਪਹਿਲਾਂ ਜਿਹੜੀ ਫਰਮਾਇਸ਼ ਹੈ ਉਹ ਮਲਕੀ ਕੀਮੇ ਦੀ ਹੈ, ਉਹ ਸੁਣ ਲਵੋ। ਉਸ ਤੋਂ ਮਗਰੋਂ ਤੁਹਾਡੀ ਸੇਵਾ ਦੇ ਵਿੱਚ ਸੌ ਦਾ ਨੋਟ ਵੀ ਸੁਣਾਵਾਂਗੇ, ਜਿਹੜੇ ਗੀਤ ਬਾਕੀ ਰਹਿੰਦੇ ਨੇ ਇਸ ਕੈਸਟ ਦੇ ਉਹ ਵੀ ਸੁਣਾਵਾਂਗੇ। ਲਓ ਸੁਣਨਾ। ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ, ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ।
ਮੈਨੂੰ ਕਹੀ ਜਾਂਦੇ ਜੀ?
ਹਾਂਜੀ, ਤੁਹਾਨੂੰ ਕਹਿੰਦੇ ਨਿੱਕਿਆਂ ਨਿੱਕਿਆਂ ਦਾ ਵਿਆਹ ਕਰ ਦਿੰਦੇ, ਤਿੰਨ ਜਾਂ ਪੰਜ ਜਾਂ ਸੱਤ ਜਾਂ ਨੌ ਜਾਂ ਗਿਆਰਾਂ ਜਾਂ ਤੇਰਾਂ, ਯਾਨੀ ਕਿ ਟੌਂਕ ਸਾਲ ਚ ਮੁਕਲਾਵਾ ਲੈ ਕੇ ਆਉਂਦੇ। ਹੁਣ ਤਾਂ ਰਿਵਾਜ ਹਟ ਗਿਆ, ਲੋਕ ਪੜ੍ਹ ਲਿਖ ਗਏ ਨੇ, ਵਿੱਦਿਆ ਨੇ ਇਨਸਾਨ ਦੇ ਦਿਮਾਗ ਨੂੰ ਰੋਸ਼ਨੀ ਬਖਸ਼ੀ ਹੈ। ਉਸ ਰੋਸ਼ਨੀ ਦੇ ਆਧਾਰ ਤੇ ਇਨਸਾਨ ਹੌਲੀ ਹੌਲੀ ਸਮਾਜ ਦੀਆਂ ਕੁਰੀਤੀਆਂ ਦੂਰ ਕਰਦਾ ਜਾ ਰਿਹਾ। ਪਰ ਜਿੱਥੇ ਅਨਪੜ੍ਹਤਾ ਹੈਗੀ ਹੈ, ਉੱਥੇ ਬਿਲਕੁਲ ਪੁਰਾਣੇ ਰਸਮੋ ਰਿਵਾਜ ਉਹੀ ਉਵੇਂ ਜਿਵੇਂ ਮੌਜੂਦ ਨੇ। ਹਰਿਆਣੇ 'ਚ ਚਲੇ ਜਾਓ, ਉੱਤਰਲੇ ਪਾਸੇ ਨੂੰ ਗੁੜਗਾਵਾਂ ਵੱਲ ਨੂੰ, ਰਾਜਸਥਾਨ ਚਲੇ ਜਾਓ ਬੀਕਾਨੇਰ ਵੱਲ ਨੂੰ, ਤੁਸੀਂ ਦੇਖ ਕੇ ਹੈਰਾਨ ਰਹਿ ਜਾਵੋਗੇ ਵੀ ਬਿਲਕੁਲ ਅਨਪੜ੍ਹਤਾ, ਜਹਾਲਤ, ਉਹੀ ਪੁਰਾਣੇ ਰਸਮ, ਦੁੱਧ ਪੀਂਦੇ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ। ਇੱਕ ਜਗ੍ਹਾ ਅਸੀਂ ਗਏ, ਅਸੀਂ ਦੇਖਿਆ ਅੱਠ ਨੌ ਸਾਲ ਦਾ ਮੁੰਡਾ, ਪੰਜ ਛੇ ਸਾਲ ਦੀ ਕੁੜੀ, ਉਹਨਾਂ ਦਾ ਵਿਆਹ ਹੋਣ ਡਿਆ ਹੋਇਆ। ਰਾਤ ਦੇ ਢਾਈ ਵਜੇ ਜਦੋਂ ਫੇਰਿਆਂ ਦਾ ਟਾਈਮ ਹੋਇਆ, ਪੰਡਿਤ ਜੀ ਕਹਿੰਦੇ ਬੀਬੀ ਨੂੰ ਲੈ ਕੇ ਆਓ, ਫੇਰਿਆਂ ਦਾ ਟਾਈਮ ਹੋ ਗਿਆ। ਤਾਂ ਕੁੜੀ ਦੀ ਮਾਂ ਕੁੜੀ ਨੂੰ ਕਮਰੇ ਚੋਂ ਲੈਣ ਵਾਸਤੇ ਗਈ, ਕੁੜੀ ਉੱਥੇ ਹੈ ਨਾ। ਮਾਂ ਘਬਰਾ ਗਈ, ਅੰਦਰ ਬਾਹਰ ਖੱਬੇ ਸੱਜੇ ਇਧਰ ਉਧਰ ਉੱਪਰ ਥੱਲੇ, ਜਦੋਂ ਕੁੜੀ ਦੇਖੀ ਲੱਭੇ ਕਿਤੋਂ ਨਾ, ਬੁਰਾ ਹਾਲ ਹੋ ਗਿਆ ਮਾਂ ਦਾ, ਗਸ਼ੀਆਂ ਪੈ ਪੈ ਜਾਣ। ਹੌਲੀ ਹੌਲੀ ਸਾਰੇ ਟੱਬਰ ਨੂੰ ਪਤਾ ਲੱਗਾ, ਰਿਸ਼ਤੇਦਾਰਾਂ ਨੂੰ ਪਤਾ ਲੱਗਿਆ, ਕੋਈ ਕਿਸੇ ਪਾਸੇ ਉੱਠ ਕੇ ਦੇਖਣ, ਕੋਈ ਕਿਸੇ ਪਾਸੇ ਉੱਠ ਕੇ ਦੇਖਣ। ਮਾਂ ਤਾਂ ਸ਼ਰਮ ਦੀ ਮਾਰੀ ਪਿਛਲੀ ਕੋਠੜੀ ਜਾ ਵੜੀ, ਜਿੱਥੇ ਕੜਾਹਾ ਪਿਆ ਸੀ, ਲੱਡੂ ਵੱਟੀ ਦੇ ਸੀ। ਉੱਥੇ ਜਦੋਂ ਜਾ ਕੇ ਵੜੀ, ਉੱਥੇ ਦੇਖਿਆ ਇੱਕ ਖੂੰਜੇ 'ਚ ਬੋਰੀ ਦੇ ਉੱਤੇ ਉਹ ਕੁੜੀ ਵੀ ਸੁੱਤੀ ਪਈ। ਰਾਤ ਦੇ ਢਾਈ ਵਜੇ ਕਿਹੜਾ ਨਿਆਣਾ ਜਾਗਦਾ? ਉਹ ਦੇਖਿਆ ਅੱਧਾ ਕੁ ਲੱਡੂ ਉਹਦੇ ਹੱਥ 'ਚ ਫੜਿਆ ਹੋਇਆ, ਅੱਧਾ ਕੁ ਮੂੰਹ 'ਚ, ਉਵੇਂ ਜਿਵੇਂ ਸੌਂ ਗਈ। ਤੇ ਮਾਂ ਨੂੰ ਧਰਵਾਸਾ ਹੋਇਆ, ਜਾਗ ਗਈ, ਗੁੱਡੀ ਉੱਠ ਫੇਰੇ ਲੈ ਲਾ, ਗੁੱਡੀ ਉੱਠ ਫੇਰੇ ਲੈ ਲਾ। ਗੁੱਡੀ ਵਿਚਾਰੀ ਖੂਬ ਸੁੱਤੀ ਪਈ, ਉਹ ਕਰੀ ਜਾਵੇ। ਬਾਹਰੋਂ ਪੰਡਿਤ ਜੀ ਨੇ ਫੇਰ ਰੌਲਾ ਪਾਤਾ, ਉਹ ਛੇਤੀ ਕਰੋ ਬਈ, ਫੇਰੇ ਦਾ ਤਾਂ ਟਾਈਮ ਲੰਘਦਾ ਜਾਂਦਾ, ਬੀਬੀ ਨੂੰ ਜਲਦੀ ਲੈ ਕੇ ਆਓ। ਤਾਂ ਕੁੜੀ ਦੀ ਮਾਂ ਨੇ ਖਿੱਚ ਕੇ ਉਹਦੇ ਮੂੰਹ ਤੇ ਛੋਟੀ ਜਿਹੀ ਪਿਆਰ ਦੀ ਚਪੇੜ ਮਾਰ ਕੇ ਆਖਿਆ, ਗੁੱਡੀ ਉੱਠ, ਮੈਂ ਤੈਨੂੰ ਕਹਿਣੀ ਆ ਉੱਠ ਕੇ ਫੇਰੇ ਲੈ ਲਾ। ਉਹ ਵਿਚਾਰੀ ਬੱਚੀ ਸੁੱਤੜੀ ਜੀ ਉੱਠੀ, ਉੱਠਦੇ ਸਾਰ ਹੀ ਕਹਿੰਦੀ, ਮਾਂ ਹੁਣ ਤੂੰ ਲੈ ਲੈ, ਮੈਂ ਤਾਂ ਸਵੇਰੇ ਹੀ ਲੈ ਲਊਂ। ਜਿਨ੍ਹਾਂ ਬੱਚਿਆਂ ਨੂੰ ਬਿਲਕੁਲ ਪਤਾ ਨਹੀਂ ਸੀ ਹੁੰਦਾ, ਉਹਨਾਂ ਨੂੰ ਪਰੋਣ ਕੇ ਰੱਖ ਦਿੰਦੇ ਸਨ। ਐਵੇਂ ਜਿਵੇਂ ਮਲਕੀ ਕੀਮੇ ਦਾ ਵਿਆਹ ਹੋਇਆ, ਮਲਕੀ ਦਾ ਡੋਲਾ ਗੜ੍ਹ ਮੁਗਲਾਣੇ ਚੱਲਿਆ, ਤਖਤ ਹਜ਼ਾਰੇ ਪੁੱਜਾ। ਇੱਕ ਦਿਨ ਡੋਲਾ ਉੱਥੇ ਰਹਿਣ ਤੋਂ ਬਾਅਦ ਦੂਏ ਦਿਨ ਵਿਦਾ ਹੋ ਕੇ ਵਾਪਸ ਗੜ੍ਹ ਮੁਗਲਾਣੇ ਆ ਗਿਆ। ਇਸ ਦੌਰਾਨ ਨਾ ਕੀਮੇ ਨੇ ਮਲਕੀ ਨੂੰ ਵੇਖਿਆ, ਨਾ ਮਲਕੀ ਨੇ ਕੀਮੇ ਨੂੰ ਵੇਖਿਆ। ਸਮਾਂ ਬੀਤਦਾ ਗਿਆ, ਵਕਤ ਗੁਜ਼ਰਦਾ ਗਿਆ, ਦੋਨੋਂ ਜਣੇ ਜਵਾਨ ਹੋ ਗਏ। ਭਰਪੂਰ ਜਵਾਨੀ ਜਦੋਂ ਦੋਹਾਂ ਤੇ ਆ ਗਈ ਤਾਂ ਦੋਹਾਂ ਦੇ ਹੁਸਨ ਜਵਾਨੀ ਦੀ ਚਰਚਾ ਗਲੀ ਗਲੀ, ਮੁਹੱਲੇ ਮੁਹੱਲੇ, ਘਰ ਘਰ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ ਨੇ, ਅੜੀਏ ਮਲਕੀਏ, ਤੇਰਾ ਕੀਮਾ ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ, ਹਾ ਹਾ ਹਾ, ਬੜਾ ਹੀ ਸੋਹਣਾ ਸੀ। ਹੁਣ ਤਾਂ ਗੱਭਰੂ ਹੋ ਕੇ ਹੋਰ ਵੀ ਸੋਹਣਾ ਲੱਗਦਾ ਹੋਣਾ। ਉਧਰ ਵਿਚੋਲਣ ਜਾ ਕੇ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ, ਤੇਰੀ ਮਲਕੀ ਹਜ਼ਾਰਾਂ ਨਹੀਂ ਬਲਕਿ ਲੱਖਾਂ ਵਿੱਚੋਂ ਇੱਕ ਹੈ। ਵੇਂਦਿਆਂ ਸਾਰ ਇਨਸਾਨ ਤਾਂ ਕੀ ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ। ਲਓ ਜੀ, ਇੱਕ ਦੂਜੇ ਦੇ ਹੁਸਨ ਦੀ ਤਾਰੀਫ ਸੁਣਦੇ ਸੁਣਦੇ ਇੱਕ ਦੂਜੇ ਨੂੰ ਬਗੈਰ ਦੇਖਿਆ ਇੱਕ ਦੂਜੇ ਉੱਤੇ ਆਸ਼ਿਕ ਹੋ ਗਏ। ਸਬੱਬੀ ਮੇਲੇ ਹੁੰਦੇ ਨੇ। ਇੱਕ ਵਾਰੀ ਕੀਮਾ ਜਾ ਰਿਹਾ ਗੜ੍ਹ ਮੁਗਲਾਣੇ ਨੂੰ, ਰਸਤੇ ਦੇ ਵਿੱਚ ਇੱਕ ਖੂਹ ਦੇ ਉੱਤੇ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਉੱਥੇ ਖਲੋ ਗਿਆ। ਉਹਦੇ ਪੈਰਾਂ ਨੂੰ ਵੱਜੀ ਹੁਸਨ ਦੀ ਜ਼ੰਜੀਰ, ਇੱਕ ਕਦਮ ਵੀ ਗਾਂਹ ਨਾ ਪੁੱਟ ਸਕਿਆ। ਪਾਣੀ ਪੀਣ ਦੇ ਬਹਾਨੇ ਖੂਹ ਤੇ ਜਾਂਦਾ, ਪਾਣੀ ਮੰਗਦਾ ਉਹਨਾਂ ਕੁੜੀਆਂ ਤੋਂ, ਤਾਂ ਉਹਨਾਂ ਕੁੜੀਆਂ ਦੀ ਸਰਦਾਰ ਉਹ ਹੁਸਨ ਦੀ ਮਲਕਾ ਮਲਕੀ ਉਹਨੂੰ ਤੋੜ ਕੇ ਜਵਾਬ ਦਿੰਦੀ ਹੈ। ਜ਼ਰਾ ਗੌਰ ਨਾਲ ਸੁਣਨਾ ਹੈ। ਓ ਓ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਉਹ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ। ਬਈ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਬਈ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ। ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਤੂੰ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਪੁੱਟਦੇ ਪੁੱਟਦੇ ਭੌਰ ਆ ਗਏ ਨੀ ਪਰਦੇਸੀ, ਉਹ ਪੁੱਟਦੇ ਪੁੱਟਦੇ ਭੌਰ ਆ ਗਏ ਨੀ ਪਰਦੇਸੀ। ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ, ਉਹ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ। ਪੱਲਾ ਨਾ ਕਰ ਐਵੇਂ ਚੁੰਨੀ ਸਾੜ ਬਣੇਗੀ ਨੀ ਕੁੜੀਏ, ਪੱਲਾ ਨਾ ਕਰ ਐਵੇਂ ਚੁੰਨੀ ਸਾੜ ਬਣੇਗੀ ਨੀ ਕੁੜੀਏ। ਤੇਰੇ ਕੁੰਡ ਵਿੱਚ ਬਲਦੇ ਦਿਖਦੇ ਦੋ ਅੰਗਿਆਰੇ।
ਮਲਕੀ ਕਹਿੰਦੀ ਸ਼ਮਲੇ ਵਾਲਿਆ ਵੇ ਰਾਹੀਆ, ਉਹ ਪਾਣੀ ਪੀਣ ਦੇ ਨਾ ਦਿਸਦੇ ਤੇਰੇ ਚਾਲੇ, ਉਹ ਪਾਣੀ ਪੀਣ ਦੇ ਨਾ ਦਿਸਦੇ ਤੇਰੇ ਚਾਲੇ। ਤੂੰ ਕੁੜੀਆਂ ਵੇਖ ਐਵੇਂ ਖੂਹ ਵੱਲ ਭੱਜਾ ਆਇਆ ਵੇ, ਲੋਕੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਜਵਾੜੇ, ਉਹ ਲੋਕੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਜਵਾੜੇ, ਉਹ ਤੂੰ ਤਾਂ ਜਾਪੇ ਕਿਸੇ ਹੀਰ ਦਾ ਟੰਡਾਊ ਵੇ। ਉਹ ਰਾਂਝੇ ਵਾਂਗ ਕੱਛੇ ਵੰਝਲੀ ਕੰਨੀ ਵਾਲੇ, ਉਹ ਰਾਂਝੇ ਵਾਂਗ ਕੱਛੇ ਵੰਝਲੀ ਕੰਨੀ ਵਾਲੇ। ਸਾਨੂੰ ਛੇੜੇ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਸਾਨੂੰ ਛੇੜੇ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ। ਉਹ ਫੜ ਕੇ ਕਰ ਦਊ ਤੈਨੂੰ ਅਕਬਰ ਦੇ ਹਵਾਲੇ।
ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ, ਕਿਉਂ ਪਰਦੇਸੀਆਂ ਨੂੰ ਤਾੜੇ, ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਉਹ ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ। ਓ ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ, ਤੇਰੇ ਹੱਥੋਂ ਨਾ ਜੋ ਪੀ ਲਗੇ ਬੁੱਕ ਭਰ ਕੇ, ਉਹ ਤੇਰੇ ਹੱਥੋਂ ਨਾ ਜੋ ਪੀ ਲਗੇ ਬੁੱਕ ਭਰ ਕੇ, ਉਹ ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ, ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ। ਤੇਰੇ ਮਹਿੰਦੀ ਦੇ ਲਸ਼ਕਾਰੇ ਕੋਲੋਂ ਡਰ ਕੇ, ਨੀ ਤੇਰੇ ਮਹਿੰਦੀ ਦੇ ਲਸ਼ਕਾਰੇ ਕੋਲੋਂ ਡਰ ਕੇ। ਉਹ ਬਿਜਲੀ ਬਦਲਾਂ ਓਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਬਿਜਲੀ ਬਦਲਾਂ ਓਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਤੂੰ ਜਦ ਹੱਸਦੀ ਐ ਪੰਨੇ ਦਾ ਓਲਾ ਪਾਰ ਕੇ। ਓ
ਸੁਣ ਵੇ ਰਾਹੀਆ ਨਾ ਪਰਦੇਸੀ ਛੇੜੇ ਕਰਦੇ ਵੇ, ਮੱਲੋ ਮੱਲੀ ਬਹਿੰਦਾ ਜਾਵੇਂ ਮੱਲ ਸਰਾਣਾ, ਮੱਲੋ ਮੱਲੀ ਬਹਿੰਦਾ ਜਾਵੇਂ ਮੱਲ ਸਰਾਣਾ। ਉਹ ਕੀ ਏ ਨਾ ਤੇਰਾ ਕੀ ਐਥੇ ਸਾਕਾਦਾਰੀ ਵੇ, ਉਹ ਦੱਸ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ, ਉਹ ਦੱਸ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ। ਉਹ ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ, ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ। ਉਹ ਜਿਹਦਾ ਨਾਂ ਨਹੀਂ ਲੈਣਾ ਨਾ ਮੈਂ ਉਸਨੂੰ ਜਾਣਾ ਈ ਓ।
ਸੁਣ ਮੁਟਿਆਰੇ ਮੈਂ ਮਲਕੀ ਦਾ ਗੱਭਰੂ ਕੀਮਾ, ਓ ਮੇਰਾ ਵਤਨ ਰਾਂਝੇ ਵਾਲਾ ਤਖਤ ਹਜ਼ਾਰਾ, ਨੀ ਮੇਰਾ ਵਤਨ ਰਾਂਝੇ ਵਾਲਾ ਤਖਤ ਹਜ਼ਾਰਾ। ਗਲ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ ਨੀ, ਗਲ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ ਨੀ, ਤੂੰ ਵੀ ਦੱਸ ਦੇ ਮੈਨੂੰ ਆਪਣਾ ਨਾਮ ਪਿਆਰਾ। ਓ, ਓ, ਓ।
ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ, ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ। ਓਏ ਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ, ਓਏ ਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ। ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ। ਤੂੰ ਆਪਣੀ ਸੱਸ ਕੋਲੋਂ ਹਾਲ ਪੁੱਛੀ ਜਾ ਸਾਰਾ।